ਕਿ ਇਹ ਜ਼ਮੀਨ ਅਕਵਾਇਰ ਵਾਲਾ ਮਾਮਲਾ, ਇਹ ਜ਼ਮੀਨ ਅਕਵਾਇਰ ਵਾਲਾ ਫਾਰਮੂਲਾ ਕੀ ਇਕੱਲਾ ਲੁਧਿਆਣਾ ਖੇਤਰ ਲਈ ਉਹ ਹੈ? ਕੀ ਇਹ ਲੋਕਾਂ ਨੂੰ ਸਸਤੇ ਘਰ ਉਪਲਬਧ ਕਰਾਉਣ ਦੀ ਕੋਈ ਯੋਜਨਾ ਹੈ, ਜਾਂ ਇਹਦੇ ਨਾਲ ਸਰਕਾਰੀ ਖਜ਼ਾਨੇ ਨੂੰ ਕੋਈ ਰਾਹਤ ਮਿਲਣੀ ਹੈ ਤੇ ਕੱਲ੍ਹ ਨੂੰ ਪੂਰੇ ਪੰਜਾਬ 'ਚ ਇਸੇ ਫਾਰਮੂਲੇ ਤਹਿਤ ਫਿਰ ਜ਼ਮੀਨਾਂ ਅਕਵਾਇਰ ਹੋਇਆ ਕਰਨਗੀਆਂ? ਇਹ ਹੈ ਕੀ, ਇਹਦਾ ਅਸਰ ਕੀ ਹੈ, ਇਹ ਦੱਸਿਓ ਵਿਸਤਾਰ ਨਾਲ।
ਜਿਹੜੀ ਪਾਲਿਸੀ ਹੈ, ਪਾਲਿਸੀ ਤਾਂ ਸਾਰੇ ਕਿਤੇ ਹੀ ਹੈ, ਗਮਾਡਾ ਵਾਸਤੇ, ਗਲਾਡਾ ਵਾਸਤੇ, ਜਿੰਨੇ ਵੀ ਅਥਾਰਟੀਜ਼ ਬਣੀਆਂ ਨੇ ਵੱਖ-ਵੱਖ ਸ਼ਹਿਰਾਂ ਦੇ ਇਰਦ ਗਿਰਦ, ਤੇ ਜਾਂ ਕੋਈ ਸਪੈਸ਼ਲ ਅਥਾਰਟੀ ਹੋਰ ਬਣੂਗੀ ਉਹਦੇ ਲਈ ਵੀ, ਮਤਲਬ ਹੋ ਸਕਦਾ ਹੈ ਪੰਜਾਬ ਪੱਧਰ ਦੀ ਕੋਈ ਇਹਦੇ ਨਾਲ ਤਹਿਤ ਅਥਾਰਟੀ ਬਣਾ ਦੇਣ, ਜਾਂ ਜਿਵੇਂ ਆਲਰੇਡੀ ਬਣੀਆਂ ਹੀ ਹੋਈਆਂ ਨੇ ਜਿਹੜੀਆਂ, ਉਹ ਕੋਈ ਵੀ ਕਿਸੇ ਲਈ ਵੀ ਇਹ ਦੇ ਸਕਦਾ। ਸਭ ਤੋਂ ਬੜਾ ਮਾਮਲਾ ਇਹੀ ਹੈ ਕਿ ਇਹ ਗੱਲਾਂ ਬੜੇ ਨਾ ਉਹਦੇ ਜਿਵੇਂ ਕਹਿੰਦੇ ਨੇ ਸ਼ੂਗਰ ਕੋਟਡ ਤਰੀਕੇ ਦੇ ਨਾਲ ਪੇਸ਼ ਜਿਸ ਤਰੀਕੇ ਦੇ ਨਾਲ ਕੀਤੀਆਂ ਜਾ ਰਹੀਆਂ ਨੇ, ਇਹਨਾਂ ਨੂੰ ਦੇਖਣ ਦਾ ਸਵਾਲ। ਸਭ ਤੋਂ ਪਹਿਲਾ ਸਵਾਲ, ਕੀ ਇਹ ਪਹਿਲੀ ਪਾਲਿਸੀ ਹੈ, ਇਹੀ ਗਵਰਨਮੈਂਟ ਲੈ ਕੇ ਆ ਰਹੀ ਹੈ ਲੈਂਡ ਪੂਲਿੰਗ ਪਾਲਿਸੀ, ਜਾਂ ਇਹ ਤੋਂ ਪਹਿਲਾਂ ਵੀ ਚੱਲ ਰਹੀ ਹੈ ਤੇ ਜਿਹਦਾ ਜ਼ਿਕਰ ਘੱਟ ਹੋ ਰਿਹਾ? ਸਭ ਤੋਂ ਪਹਿਲੀ ਲੈਂਡ ਪੂਲਿੰਗ ਪਾਲਿਸੀ ਕੈਬਨਿਟ ਨੇ 28 ਜਿਹੜਾ 21 ਅਗਸਤ 2008 ਨੂੰ ਅਪਰੂਵ ਕੀਤੀ ਸੀ। ਉਦੋਂ 2007 ਚ ਅਕਾਲੀ ਦਲ ਦੀ ਸਰਕਾਰ ਸੀ ਤੇ ਉਹਦੀ ਪਾਲਿਸੀ ਬਣਦੀ ਰਹੀ, ਅਪਰੂਵ ਕੀਤੀ, ਪਰ ਉਹਦਾ ਨੋਟੀਫਿਕੇਸ਼ਨ ਜਦੋਂ ਹੋਇਆ 5 ਸਾਲ ਲੰਘ ਗਏ ਸੀ। ਨੋਟੀਫਿਕੇਸ਼ਨ ਉਹਦਾ ਹੋਇਆ 19 ਇਹ ਜੂਨ ਚ ਜਾ ਕੇ 2013 ਚ, ਜਦ ਵੀ ਅਕਾਲੀ ਸਰਕਾਰ ਸੀ, 2012 ਚ ਬਣ ਗਈ ਸੀ ਸਰਕਾਰ। ਉਹ ਪਾਲਿਸੀ ਦੇ ਤਹਿਤ ਫਿਰ ਆ ਮੋਹਾਲੀ, ਨਿਊ ਚੰਡੀਗੜ੍ਹ, ਆਲੇ ਦੁਆਲੇ ਜਿੰਨੀਆਂ ਵੀ ਜ਼ਮੀਨਾਂ ਜਮੂਨਾਂ ਲਈਆਂ ਗਈਆਂ, ਇਹ ਸਾਰੀਆਂ ਉਸ ਸੈਟਅਪ ਦੇ ਮੁਤਾਬਕ। 2020 ਚ ਜਾ ਕੇ ਕੁਝ ਇਸ ਚ ਅਮੈਂਡਮੈਂਟ ਹੋਈ ਕੈਪਟਨ ਅਮਰਿੰਦਰ ਸਿੰਘ ਦੇ ਵੇਲੇ। ਹੁਣ ਇਹਨਾਂ ਨੇ ਵੀ ਅਮੈਂਡਮੈਂਟ ਹੀ ਕੀਤੀ ਹੈ, ਜਿਵੇਂ ਇਹ ਲਿਆਂਦਾ ਜਾ ਰਿਹਾ ਨਾ, ਜਿਵੇਂ ਸਿੱਖਿਆ ਕ੍ਰਾਂਤੀ ਹੈ, ਜਿਵੇਂ ਉਹ ਐਸੀ ਇੱਥੇ ਕੂਚਾ ਕਾਚੀ ਜੀ ਕਰਕੇ ਲਿਪਾ ਪੋਚੀ ਜੀ ਆਪਦਾ ਨੀਂਹ ਪੱਥਰ ਲਾ ਲਓ। ਇਹਦਾ ਮਤਲਬ ਕੀ ਹੈ ਕਿ ਇਹ ਵੀ ਉਹੀ ਕਿਉਂ ਲਿਆ ਰਿਹਾ? ਕਿਉਂਕਿ ਡਿਵੈਲਪਮੈਂਟ ਪ੍ਰਤੀ ਅਪਰੋਚ ਜਿਹੜੀ ਹੈ, ਵਿਕਾਸ ਕਿਹਨੂੰ ਕਹਿੰਦੇ ਨੇ, ਉਹਦੇ ਪ੍ਰਤੀ ਜੋ ਪਹੁੰਚ ਹੈ, ਉਹ ਕਿਸੇ ਪਾਰਟੀ ਦਾ ਫਰਕ ਨਹੀਂ ਹੈ ਇਹਨਾਂ ਸਾਰਿਆਂ ਦੇ ਵਿੱਚੋਂ। ਭਾਵੇਂ ਅੱਜ ਵਿਰੋਧੀ ਧਿਰ ਇਹਨਾਂ ਨੂੰ ਕਾਊਂਟਰ ਕਰੇ, ਭਾਵੇਂ ਵਿਰੋਧੀ ਧਿਰ ਨੂੰ ਕਹਿਣ ਉਹਨੇ ਕੁਝ ਨਹੀਂ ਕੀਤਾ, ਅਪਰੋਚ ਉਹੀ ਕਾਰਪੋਰੇਟ ਤੇ ਸ਼ਹਿਰੀ ਵਿਕਾਸ ਦਾ ਮਾਡਲ ਹੈ ਜਿਹੜਾ ਪਿੰਡਾਂ ਨੂੰ ਤੇ ਖੇਤੀ ਨੂੰ ਉਜਾੜ ਦੇਣਾ ਚਾਹੁੰਦਾ ਹੈ, ਜਿਹਦੇ ਜ਼ਿਹਨ 'ਚ ਖੇਤੀ ਤੇ ਪਿੰਡ ਹੈ ਹੀ ਨਹੀਂ, ਤੇ ਪਿੰਡ ਸਲਮ ਬਣ ਜਾਂਦੇ ਨੇ। ਜਿਵੇਂ ਚੰਡੀਗੜ੍ਹ ਦੇ ਵਿੱਚ ਆਏ ਪਿੰਡਾਂ ਦੀ ਜੋ ਦਸ਼ਾ ਹੈ, ਉਹੀ ਜੀ ਉਹ ਲੁਧਿਆਣੇ ਦੇ ਵਿੱਚ ਆਏ ਪਿੰਡਾਂ ਦੀ ਦਸ਼ਾ ਬਣ ਜਾਣੀ ਹੈ, ਉਹੀ ਜੀ ਉਹ ਮੋਹਾਲੀ ਵਾਲੇ ਪਿੰਡਾਂ ਦੀ ਦਸ਼ਾ ਜਿਹੜੇ ਵਿੱਚ ਆ ਗਏ, ਜਿਹੜੇ ਇਸ ਸੋ ਕਾਲਡ ਡਿਵੈਲਪਮੈਂਟ ਦੇ ਭੇਟ ਚੜ੍ਹ ਕੇ ਉਸ ਲੈਵਲ ਦੇ ਉੱਤੇ ਆ ਜਾਣੀ ਹੈ। ਇੱਕ ਤਾਂ ਅਪਰੋਚ ਦੇ ਤੌਰ ਤੇ ਇਹਨੂੰ ਲਿਆ ਜਾਣਾ ਚਾਹੀਦਾ ਵੀ ਉਸ ਮਾਡਲ ਦਾ ਹਿੱਸਾ ਹੈ ਜਿਹੜੇ ਮਾਡਲ ਦੇ ਤਹਿਤ 22,000 ਏਕੜ ਜ਼ਮੀਨ ਸਾਡੀ ਐਕਵਾਇਰ ਕੀਤੀ ਗਈ ਹੈ, ਆ ਜਿਹੜਾ ਭਾਰਤਮਾਲਾ ਪ੍ਰੋਜੈਕਟ ਹੈ।
ਹੁਣ 24,000 ਏਕੜ, 24,111 ਏਕੜ ਇਕੱਲੀ ਲੁਧਿਆਣੇ ਦੇ ਨੇੜੇ ਤੇੜੇ ਕਰਨਾ ਚਾਹੁੰਦੇ ਨੇ, ਜਿਹੜੀ ਇਹਨਾਂ ਪਿੰਡਾਂ ਨੂੰ ਉਜਾੜ ਕੇ। ਇਹ ਸਾਰੀਆਂ ਜ਼ਮੀਨਾਂ ਜਿਹੜੀ ਸਾਡੀ 2 ਜਾਂ 3 ਫਸਲੀ ਉਹ ਹੈ, ਲੁਧਿਆਣੇ ਵਰਗੇ ਸ਼ਹਿਰਾਂ 'ਚ ਤਾਂ ਪਹਿਲਾਂ ਹੀ ਗਲੱਟ ਆਇਆ ਪਿਆ, ਉਹਦੇ ਤਾਂ ਪਹਿਲਾਂ ਹੀ ਤੁਹਾਡੇ ਤੋਂ ਨਾ ਸੀਵਰੇਜ, ਨਾ ਪਾਣੀ, ਨਾ ਬਾਕੀ, ਨਾ ਕੋਈ ਹੋਰ ਸੁਵਿਧਾਵਾਂ ਤੁਹਾਡੇ ਕੋਲ ਹੈ ਨਹੀਂ। ਉਹਦੇ ਨੇੜੇ ਹੀ ਨਾਲ ਲੱਗਦਾ ਤੁਸੀਂ ਇੱਕ ਹੋਰ ਇਹੀ ਚੀਜ਼ ਕਰ ਦੋਗੇ ਤੇ ਉਹ ਕਿਵੇਂ ਚੱਲਦਾ ਸਿਸਟਮ? ਜੇ ਪਿੰਡਾਂ ਨੂੰ ਵਿਕਸਿਤ ਨਹੀਂ ਕਰੋਗੇ, ਪਿੰਡਾਂ 'ਚ ਸੁਵਿਧਾਵਾਂ ਨਹੀਂ ਦਿਓਗੇ, ਲੋਕ ਉੱਜੜ ਕੇ ਜ਼ਬਰਦਸਤੀ ਸ਼ਹਿਰਾਂ 'ਚ ਭੇਜ ਰਹੇ ਹੋ ਉਜਾੜ ਕੇ, ਤਾਂ ਇਹ ਕਿਵੇਂ ਮਤਲਬ ਸਾਰਥਕ ਵਿਕਾਸ ਦਾ ਮਾਡਲ? ਸੁਖਬੀਰ ਸਿੰਘ ਬਾਦਲ ਵੀ ਅੱਜ ਤੱਕ ਇਹੀ ਕਹਿੰਦੇ ਨੇ ਵੀ ਇੱਟ ਨਹੀਂ ਲੱਗੀ ਇੱਕ 10 ਸਾਲਾਂ 'ਚ, ਅਸੀਂ ਲਾ ਰਹੇ ਹਾਂ। ਇੱਟ ਲੱਗਣਾ ਵਿਕਾਸ ਹੁੰਦਾ? ਇੱਕ ਹੋਰ ਪਹਿਲੂ ਹੈ ਜਿਹੜਾ ਦੂਜਾ, ਪਹਿਲਾਂ ਦੂਜੇ ਭਾਈਚਾਰਿਆਂ ਦੇ ਐਂਗਲ ਤੋਂ ਆਪਾਂ ਗੱਲ ਕਰਦੇ ਹਾਂ, ਕਿਸਾਨੀ ਤੇ ਇਹਦੇ ਤੇ ਆਉਂਦੇ ਆ ਵੀ ਉਹਦਾ ਕੀ ਬਣੇ, ਜਾਂ ਇਹ ਪਾਲਿਸੀ 'ਚ ਫਰਕ ਕੀ ਪਾਇਆ ਇਹਨਾਂ ਨੇ ਉਹਨਾਂ ਨਾਲੋਂ। ਔਰ ਕੱਲ ਮੈਂ ਵਿੱਤ ਮੰਤਰੀ ਨੂੰ ਸੁਣ ਰਿਹਾ ਸੀ, ਹਰਪਾਲ ਸਿੰਘ ਚੀਮਾ, ਉਹ ਕਹਿੰਦੇ ਸਾਡਾ ਮਕਸਦ ਅਫੋਰਡੇਬਲ ਹਾਊਸ ਦੇਣ ਦਾ, ਮਤਲਬ ਵਾਜਬ ਕੀਮਤਾਂ ਤੇ ਸਭ ਨੂੰ ਘਰ ਪ੍ਰੋਵਾਈਡ ਕਰਨਾ। ਮੇਰੇ ਯਾਦ ਹੈ ਮੈਂ ਸਰਬਜੀਤ ਧਾਲੀਵਾਲ ਤੇ ਅਸੀਂ ਕਈ ਜਾਣੇ ਉੱਥੇ ਫਿਰ ਸੀਗਾ ਸਿਵਲ ਸੈਕਟਰੀਏਟ 'ਚ ਫਿਰਦੇ ਸੀ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ 2002 ਵਾਲੀ। ਉੱਥੇ ਇਨਫੋਸਿਸ ਦਾ ਇੱਕ ਆਇਆ ਚੇਅਰਮੈਨ ਪ੍ਰੈਸ ਕਾਨਫਰੰਸ ਕਰਨ, ਉਹਨਾਂ ਨੇ ਮੋਹਾਲੀ 'ਚ ਖਰੀਦ ਕੇ ਐ ਬਣਾਉਣੇ ਸੀ ਇੱਕ ਉਹ ਬਣਾ ਰਿਹਾ ਸੀ ਜਿਵੇਂ ਫਲੈਟ ਬਣਾਉਣੇ ਨੇ ਜਾਂ ਬਾਕੀ ਦੇ ਵੱਡੇ। ਉਹਨਾਂ ਨੂੰ ਸਵਾਲ ਕੀਤਾ ਵੀ ਇਹ ਤੇ ਜੇ ਲੋਕਾਂ ਦੀ ਜ਼ਮੀਨ ਲੈ ਲਓਗੇ, ਗਰੀਬਾਂ ਲਈ ਕੀ ਦਿਓਗੇ? ਕਹਿੰਦਾ ਗਰੀਬਾਂ ਲਈ ਵੀ ਦਿਆਂਗੇ, ਕਹਿੰਦਾ ਗਰੀਬਾਂ ਲਈ 50-55 ਲੱਖ ਦੀ ਰੇਂਜ 'ਚ ਦਿਆਂਗੇ। ਉਦੋਂ ਕਹਿ ਰਿਹਾ 2022 'ਚ ਗਰੀਬਾਂ ਲਈ 50-55 ਲੱਖ ਦੀ ਰੇਂਜ 'ਚ। ਹੁਣ ਜਿੱਥੇ ਰੋਜੀ ਰੋਟੀ ਦੇ ਮੁਥਾਜ ਬੰਦੇ ਨੇ, ਜਿਹੜੇ ਪਿੰਡਾਂ ਦੇ ਵਿੱਚ 5-5 ਮਰਲੇ ਦੀ ਪਲਾਟ ਤੁਹਾਡੇ ਤੁਸੀਂ ਕਹਿੰਦੇ ਹੋ ਫ੍ਰੀ ਦਿਆਂਗੇ ਅਸੀਂ, ਉਹ ਵੀ ਦੇ ਨਹੀਂ ਰਹੇ ਤੁਸੀਂ। ਜਿਹੜੇ ਵਿਚਾਰੇ ਮੰਗਦੇ ਨੇ ਛੱਤ ਤਾਂ ਹੋਣੀ ਚਾਹੀਦੀ ਹੈ ਇੱਕ ਕਮਰੇ ਦੀ ਹੋਵੇ ਭਾਵੇਂ, ਜਿਨ੍ਹਾਂ ਕੋਲ ਉਹ ਨਹੀਂ। ਹੁਣ ਜੇ ਉਦੋਂ ਦੇ 2002 ਦਾ 55 ਲੱਖ ਵਾਲਾ ਜਾਂ 2 ਕਰੋੜ ਦਾ ਬਣ ਗਿਆ ਹੋਣਾ, ਕਿੰਨੇ ਲੋਕ ਨੇ ਪੰਜਾਬ 'ਚ ਜਿਹੜੇ 2 ਕਰੋੜ ਵਾਲੀ ਘਰ ਖਰੀਦ ਕੇ, ਜਿਹਨੂੰ ਤੁਸੀਂ ਗਰੀਬ ਕਹਿੰਦੇ ਹੋ ਤੇ ਗਰੀਬਾਂ ਨੂੰ ਦੇ ਦਿਓਗੇ, ਤੇ ਉਦੋਂ ਅਗਲਾ ਅਫੋਰਡੇਬਲ ਹੈ ਜਿਹਨੂੰ ਤੁਸੀਂ ਕਹਿੰਦੇ ਹੋ, ਕਿੰਨੇ ਲੋਕ ਨੇ? ਔਰ ਮੈਨੂੰ ਇਹ ਲੱਗਦਾ ਕਿ ਜੇ ਜੈਨੂਅਨਲੀ ਜਿਹੜਾ ਹੇਠਲਾ ਲੈਵਲ ਦਾ ਮੁਲਾਜ਼ਮ ਤਬਕਾ ਵੀ ਹੈ, ਜੇ ਠੱਗੀ ਠੋਰੀ ਨਾ ਮਾਰੇ, ਸਾਰੀ ਜ਼ਿੰਦਗੀ 'ਚ 2 ਕਰੋੜ ਵਾਲਾ ਘਰ ਉਹਦੇ ਤੋਂ ਮੁਸ਼ਕਲ ਨਾਲ ਜੁੜੂਗਾ, ਜਿੰਨਾ ਮਰਜ਼ੀ ਜ਼ੋਰ ਲਾ ਲੇ, ਉਹਦਾ ਵੀ ਆ ਪੀਐਫ ਪੂਐਫ ਵਿੱਚ ਹੀ ਪੈ ਜਾਊਗਾ ਸਾਰਾ ਕੁਝ, ਜੇਕਰ ਦੇਖ ਕੇ ਗੱਲ ਕਰਨੀ ਹੋਵੇ। ਤੇ ਇਸ ਦੇ ਨਾਲ ਹੀ ਜਿਹੜਾ ਬਾਕੀ ਦਾ ਸਵਾਲ ਤੁਸੀਂ ਕਹਿ ਰਹੇ ਹੋ, ਤੁਸੀਂ ਇਹ ਅੰਦਾਜ਼ਾ ਲਾਇਆ, ਕੋਈ ਸਰਵੇ ਕਰਾਇਆ ਕਿ ਕਿੰਨੇ ਲੋਕ ਬੇਘਰੇ ਨੇ, ਕਿੰਨਿਆਂ ਨੂੰ ਘਰ ਨਹੀਂ ਮਿਲ ਰਹੇ? ਅੱਜ ਸਾਰੇ ਮੋਹਾਲੀ ਦੇ ਫਲੈਟਾਂ 'ਚ ਤੁਸੀਂ ਤੁਰ ਫਿਰ ਲਓ, ਕਿੰਨੇ ਖਾਲੀ ਪਏ ਨੇ? ਜੇ ਥੋੜਾ ਜਿਹਾ ਆਲੇ ਦੁਆਲੇ ਆ ਪੈਰਾਫੇਰੀ ਦੇ ਵਿੱਚ ਜਾਓ, ਕਿਉਂ ਖਾਲੀ ਪਏ ਨੇ? ਕਿਉਂਕਿ ਉਹ ਬੰਦੇ ਰਹਿਣ ਲਈ ਨਹੀਂ ਘਰ ਬਣਾਏ ਗਏ। ਲੋਕਾਂ ਨੇ ਰੀਅਲ ਅਸਟੇਟ 'ਚ ਇਨਵੈਸਟਮੈਂਟ ਕਰਕੇ 4-4 ਮਕਾਨ ਆਪਣੇ ਨਾਂ ਕਰਕੇ ਅੱਗੇ ਨੂੰ ਕੀਮਤ ਵਧਾ ਕੇ ਵੇਚਣ ਲਈ ਘਰ ਬਣਾਏ ਗਏ ਨੇ।
ਰੀਅਲ ਸਟੇਟ ਉਸੇ ਫੰਡੇ ਤੇ ਚੱਲਦੀ ਹੈ ਕਿ ਜਿਹੜੇ ਅਮੀਰ ਆਦਮੀ ਨੇ ਵੱਡੇ, ਉਹ ਕਈ ਕਈ ਘਰ ਖਰੀਦ ਸਕਦੇ ਨੇ। ਸਾਰੇ ਪੋਲੀਟੀਸ਼ੀਅਨ ਦਾ, ਸਾਰੇ ਬਿਊਰੋਕਰੇਟਾਂ ਦਾ ਜਿਹੜਾ ਬਲੈਕ ਧੰਦਾ ਹੈ, ਬਲੈਕ ਮਨੀ ਹੈ, ਉਹ ਸਾਰੇ ਰੀਅਲ ਸਟੇਟ 'ਚ ਖਪਦੀ ਹੈ। ਰੀਅਲ ਸਟੇਟ 'ਚ ਖਪਾ ਕੇ ਉਹਨਾਂ ਦੇ ਨਾਂ ਫਿਰ ਉਹ ਕਈ ਕਈ ਫਲੈਟ, ਕਈ ਕਈ ਘਰ ਲੈ ਰੱਖਦੇ ਨੇ, ਵਿਹਲੇ ਨੇ, ਜਿੰਦੇ ਲੱਗੇ ਪਏ ਨੇ। ਔਰ ਜੇ ਇੱਕ ਸਰਵੇ ਹੋ ਜਾਏ, ਮੈਨੂੰ ਲੱਗਦਾ 20-25% ਘਰ ਹੋਣਗੇ ਇਹੋ ਜਿਹੇ ਘੱਟੋ ਘੱਟ, ਜੇ ਜਿਹੜੇ ਖਾਲੀ ਪਏ ਨੇ, ਜਿਹੜੇ ਨਹੀਂ ਦੇ ਰਹੇ। ਲੋਕਾਂ ਕੋਲ ਤਾਂ ਕਿਰਾਏ ਤੇ ਓਨਾ ਮਹਿੰਗਾ ਲੈਣ ਲਈ ਪੈਸੇ ਨਹੀਂ ਹੈ, ਤਾਂ ਉਹ ਕਿਵੇਂ ਕਰਨਗੇ? ਇਸ ਲਈ ਇਹ ਫਰਾਡ ਲੌਜਿਕ ਹੈ ਕਿ ਅਸੀਂ ਅਫੋਰਡੇਬਲ ਘਰ ਦੇਣ ਦੇ ਵਾਸਤੇ ਇਹ ਗੱਲ ਕਰ ਰਹੇ ਹਾਂ। ਫਿਰ ਇਕੱਲੇ ਅਫੋਰਡੇਬਲ ਘਰ ਇਹ ਹੈ ਕਿ 24,000 ਜਿਹੜੀ ਏਕੜ ਹੈ, ਉਹਦੇ 'ਚ ਜੇ ਸਭ ਕੁਝ ਵੀ ਕੱਢ ਦਿਓ, ਇੱਕ ਗੱਲ ਮੰਨੀ ਜਾਂਦੀ ਹੈ, ਕਹਿੰਦੇ 60-40 ਦੀ ਰੇਸ਼ੋ ਹੁੰਦੀ ਹੈ ਉੱਥੇ, 40% ਤਾਂ ਸੜਕਾਂ ਦਾ, ਹੋਰ ਕਮਿਊਨਿਟੀ ਸੈਂਟਰਾਂ ਦਾ ਹੋਰ ਨਿਕਲ ਜਾਂਦੇ ਨੇ, 60 'ਚ ਫਲੈਟ ਬਣਦੇ ਨੇ ਜਿਹੜੇ ਬਾਕੀ ਦੇ ਬਣਨਗੇ। ਤੇ ਜੇ ਉਹ 5 ਲੱਖ ਤੋਂ ਉੱਪਰ ਫਲੈਟ ਬਣਦੇ ਨੇ, ਕਿਤੇ ਪੰਜਾਬ ਇਸ ਗੜਬੜ 'ਚ ਤਾਂ ਨਹੀਂ ਜਾ ਰਿਹਾ ਕਿ ਸਾਰੇ ਬੰਦੇ ਬਾਹਰੋਂ ਆ ਕੇ ਹੋਰ ਜਿਹੜੀ ਆਬਾਦੀ ਦੀ ਰੀਸ਼ਫਲਿੰਗ ਕਰਨੀ ਹੈ, ਜਿਹੜੀ ਪੰਜਾਬ ਦੀ ਡੈਮੋਗ੍ਰਾਫੀ ਬਦਲਣੀ ਹੈ, ਕਿ ਬਾਹਰੋਂ ਲਿਆ ਕੇ ਆ ਕੇ ਬੰਦੇ ਉੱਥੇ ਖਰੀਦ ਕੇ ਲੁਧਿਆਣੇ 'ਚ ਪਹਿਲਾਂ ਹੀ ਲੁਧਿਆਣਾ ਮੈਜੋਰਿਟੀ ਹੁੰਦਾ ਜਾ ਰਿਹਾ ਕੁਛ ਹੱਦ ਤੱਕ, ਇਹ ਡੈਮੋਗ੍ਰਾਫੀ ਦਾ ਸੰਕਟ ਵੀ ਖੜਾ ਹੋ ਸਕਦਾ ਜੇ ਇਕੱਲੇ ਲੁਧਿਆਣੇ ਤੇ ਤੁਸੀਂ ਸਟ੍ਰੈਸ ਕਰਦੇ ਹੋ। ਤੇ ਉਦੋਂ ਅਗਲੀ ਗੱਲ, ਜਿਹੜੀਆਂ ਇਹਨਾਂ ਸਕੀਮਾਂ ਦੇ ਵਿੱਚ ਹੁਣ ਫਰਕ ਹੈ, ਸਪੋਜ਼ ਕਰੋ ਜਿਹੜੀ 2013 ਦੀ ਪਾਲਿਸੀ ਹੈ, ਸੁਖਬੀਰ ਸਿੰਘ ਬਾਦਲ ਉਹਨਾਂ ਨੇ ਜਿਵੇਂ ਬਣਾਈ ਗਈ ਜਾਂ ਬਾਕੀ ਦਾ, ਉਹ ਸਾਰੇ ਚ ਕਹਿੰਦੇ ਸੀ ਇੱਕ ਕਨਾਲ ਮਗਰ 150 ਯਾਰਡ ਦੇਣਾ, ਮਤਲਬ ਦੇਣਾ ਸਕੁਅਰ ਫੁੱਟ ਦਾ, 2 ਕਨਾਲ ਮਗਰ 300 ਦਾ, 3 ਕਨਾਲ ਮਗਰ 450 ਦਾ, 4 ਕਨਾਲ ਮਗਰ 500 ਦਾ ਤੇ 8 ਕਨਾਲ ਮਗਰ, ਮਤਲਬ ਏਕੜ ਮਗਰ 1000 ਸਕੁਅਰ ਗਜ। ਇਹ ਵੀ 1000 ਸਕੁਅਰ ਗਜ ਦਾ ਦੇਣਗੇ ਪਲਾਟ। ਇੱਕ ਏਕੜ ਤੁਹਾਡਾ ਲੈ ਲਿਆ 1000 ਸਕੁਅਰ ਗਜ ਦਾ ਰਿਹਾਇਸ਼ੀ ਤੇ 200 ਸਕੁਅਰ ਗਜ ਦਾ ਅਸੀਂ ਦਿਆ ਕੇ ਕਹਿੰਦੇ ਕਮਰਸ਼ੀਅਲ। ਨਾਲ ਇਹ ਕਹਿ ਰਹੇ ਨੇ ਕਿ ਇਹ ਪੂਰੀ ਤਰ੍ਹਾਂ ਵਲੰਟੀਅਰ ਹੈ, ਸਵੈਇੱਛਤ ਹੈ, ਕੋਈ ਜ਼ਬਰਦਸਤੀ ਨਹੀਂ ਲਈ ਜਾਏਗੀ। ਤੇ ਹੁਣ ਜਿਹੜੇ ਇਹਨਾਂ ਦੇ ਪਿੰਡ ਲਗਭਗ 44 ਆਇਡੈਂਟੀਫਾਈ ਕੀਤੇ ਨੇ, ਉਹ ਜਿਹਦੀ ਅੱਜ ਇੱਥੇ 2 ਏਕੜ ਜ਼ਮੀਨ ਹੈ, ਦੂਜੇ ਦੇ 5 ਹੈ, 10 ਹੈ, 20 ਹੈ ਕਿਸੇ ਦੀ, ਵਿੱਚ ਵਾਲੇ ਕਹਿੰਦੇ ਨੇ ਅਸੀਂ ਤਾਂ ਦਿੰਦੇ ਨਹੀਂ। ਫਿਰ ਉਹ ਤੁਹਾਡਾ ਕਿਵੇਂ ਬਣ ਜਾਊਗਾ ਜੀ ਟਾਊਨ ਜਿਹੜਾ ਜੇ ਵਿੱਚ ਵਾਲੇ ਨਹੀਂ ਦਿੰਦੇ? ਇਹਦਾ ਮਤਲਬ ਇਹ ਸ਼ਗੂਫ ਹੈ। ਫਿਰ ਕਹੋਗੇ ਜੀ ਇਹ ਤਾਂ ਰਸਤੇ 'ਚ ਵਿਕਾਸ ਦੇ ਰੋੜਾ ਆ ਰਿਹਾ, ਨਹੀਂ ਤਾਂ ਦੇ ਆ ਬੈਂਕ 'ਚ ਰੱਖਤੇ ਤੇਰੇ ਪੈਸੇ, ਜਿਵੇਂ ਅੱਜ ਕੱਲ ਹਾਈਵੇ ਦੇ ਉਹਦੇ ਤੇ ਕਰ ਰਹੇ ਹੋ ਤੁਸੀਂ, ਉਹੀ ਕੰਮ ਕਰੋਗੇ। ਜਾਂ ਉਹਦਾ ਜਵਾਬ ਦੇ ਦਿਓ ਕਿ ਅੱਧੇ ਬੰਦੇ ਜੇ ਵਿੱਚੋਂ ਨਹੀਂ ਦੇਣਗੇ ਟਾਕੀਆਂ ਲੱਗ ਜਾਣਗੀਆਂ, ਕੀ ਪਾਲਿਸੀ ਕੀ ਕਹਿੰਦੀ ਹੈ ਤੁਹਾਡੀ ਉਹਦੇ ਤੇ?
ਫਿਰ ਕਿਵੇਂ ਕਰੂਗੀ, ਕਿਵੇਂ ਚਲਾਊਗੀ? ਇੱਕ ਘਰ ਇੱਥੇ ਬਣ ਗਿਆ ਤੇ ਵਿੱਚ ਜ਼ਮੀਨ ਆ ਗਈ, ਫਿਰ ਇੱਕ ਘਰ ਉੱਥੇ ਬਣ ਗਿਆ, ਉੱਥੇ ਜ਼ਮੀਨ ਆ ਗਈ। ਇਹ ਕਿਹੜੀ ਪਾਲਿਸੀ ਹੈ ਜਿਹੜੀ ਮੁੱਢਲੇ ਸਵਾਲ ਵੀ ਹੱਲ ਨਹੀਂ ਕਰ ਰਹੀ, ਜਿਹੜੇ ਬੇਸਿਕ ਸਵਾਲ ਵੀ ਹੱਲ ਉਸ ਲੈਵਲ ਦੇ ਉੱਤੇ ਨਹੀਂ ਕੀਤੇ ਜਾ ਰਹੇ? ਤੇ ਇਦੋਂ ਅਗਲੀ ਗੱਲ ਇਹ ਹੈ ਕਿ ਇਹਨਾਂ ਨੇ ਇਹ ਜਿਹੜਾ ਫੈਸਲਾ ਕੀਤਾ ਹੈ ਕਿ ਉਹ ਜ਼ਮੀਨ ਅਕਵਾਇਰ ਹੋਣੀ ਹੈ, ਇਹਨਾਂ ਨੇ ਇੱਕ ਪੁਰਾਣੀ ਪਾਲਿਸੀ ਨਾਲ ਕੰਪੇਅਰ ਕੀਤਾ ਹੈ, ਕਿਉਂਕਿ ਜਿਹੜੀ ਪੁਰਾਣੀ ਪਾਲਿਸੀ ਸੀ ਉਹ ਕਹਿੰਦੇ ਸੀਗੇ ਵੀ ਮੰਨ ਲਓ 1 ਕਰੋੜ ਰੁਪਈਆ ਇੱਕ ਏਕੜ ਦਾ ਕਿਸੇ ਦਾ ਰੇਟ ਹੈ, ਉਹ ਬਣਦਾ ਕਿਵੇਂ ਸੀ? ਕਹਿੰਦੇ 30 ਲੱਖ ਰੁਪਇਆ ਏਕੜ ਹੋ ਗਿਆ, 30 ਲੱਖ ਰੁਪਏ ਏਕੜ ਦੇ ਨਾਲ ਕੀ ਹੋ ਗਿਆ ਕਿ ਉਸ ਤੋਂ ਬਾਅਦ 2 ਗੁਣਾ ਕਹਿੰਦੇ ਅਸੀਂ ਜ਼ਮੀਨ ਅਕਵਾਇਰ ਕਰਨ ਦੇ ਨਾਲ ਦੇਣਾ ਤੇ 100% ਅਸੀਂ ਸਲੇਸੀਅਸ ਜਿਹਨੂੰ ਕਹਿੰਦੇ ਨੇ ਉਜਾੜਾ ਭੱਤਾ ਜਾਂ ਬਾਕੀ ਦਾ ਉਹ ਦੇਣਾ, ਤੇ ਅਸੀਂ ਦਿਆਂਗੇ ਕਹਿੰਦੇ 4 ਗੁਣਾ, 400 ਗੁਣਾ। ਤੇ ਉਹ ਕਿਵੇਂ ਦੇਣਗੇ ਮੈਨੂੰ ਨਹੀਂ ਸਮਝ। ਪਹਿਲੀ ਗੱਲ ਰੋਂਗ ਹੈ ਜਿਹਨੇ ਵੀ ਕੀਤੀ 2013 ਦੀ ਪਾਲਿਸੀ। ਜਿਹੜਾ ਲੈਂਡ ਐਕੁਜੀਸ਼ਨ ਐਕਟ ਹੈ 2013 ਦਾ, 2013 ਦਾ ਐਕਟ ਇਹ ਕਹਿੰਦਾ ਕਿ ਜੇ ਤੁਸੀਂ ਜ਼ਮੀਨ ਲੈਣੀ ਹੈ, ਜਿਹੜੀ ਮਾਰਕੀਟ ਰੇਟ ਹੋਏਗਾ, ਪੇਂਡੂ ਖੇਤਰ ਦੀ ਜ਼ਮੀਨ ਲੈਣ ਲਈ ਮਾਰਕੀਟ ਰੇਟ ਦਾ 4 ਗੁਣਾ ਦੇਣਾ ਸਲੇਸੀਅਮ ਤੋਂ ਅਲੱਗ। ਤੁਸੀਂ 2 ਗੁਣਾ ਕਿਵੇਂ ਉਹਨੂੰ ਕੰਪੈਰੀਜ਼ਨ ਕਰਕੇ ਡਿਸਾਈਡ ਕਰ ਰਹੇ ਹੋ ਕਿ ਜੀ ਦੁੱਗਣੇ ਤੋਂ ਕਰਕੇ ਅਸੀਂ ਤਾਂ ਉੱਥੇ ਹੀ ਪਹੁੰਚ ਗਏ? ਤੁਹਾਡੀ ਉੱਥੇ ਹੀ ਖੜੀ ਹੈ ਪਾਲਿਸੀ, ਉਹ ਸ਼ਬਦ ਬਦਲ ਰਹੇ ਹੋ ਤੁਸੀਂ। ਜਿਹੜੀ ਸੁਖਬੀਰ ਸਿੰਘ ਬਾਦਲ ਦੀ ਪਾਲਿਸੀ ਹੈ ਲਗਭਗ ਉਹਦੇ ਨੇੜੇ ਹੀ ਤੁਸੀਂ ਖੜੇ ਹੋ। ਹੁਣ ਇਹ ਕਹਿ ਰਹੇ ਨੇ ਵੀ ਜੀ ਅਸੀਂ ਦੇਤਾ ਬੰਦਿਆਂ ਨੂੰ, ਬੰਦੇ ਨੂੰ ਪਲਾਟ ਦੇਤਾ 1000 ਗਜ ਦਾ, ਉਹਨੂੰ 200 ਗਜ ਦਾ ਦੇਤਾ, ਉਹਨੂੰ ਡਿਵੈਲਪ ਹੋਣ ਨੂੰ ਕਿੰਨਾ ਸਮਾਂ ਲੱਗਣਗੇ? ਕੋਈ ਡੈਡਲਾਈਨ ਹੈ? ਅੱਜ ਜਿਹੜਾ ਨਿਊ ਚੰਡੀਗੜ੍ਹ ਤਾਂ ਲੱਗਿਆ ਜਦੋਂ ਰਵਿੰਦਰ ਸਿੰਘ 97 ਦੀ ਗੱਲ ਹੈ, ਜਦੋਂ ਨਿਊ ਚੰਡੀਗੜ੍ਹ ਦਾ ਕਨਸੈਪਟ ਆਇਆ ਸੀਗਾ, ਜਿਹਦਾ ਵਿਰੋਧ ਵੀ ਕਈ ਲੋਕਾਂ ਨੇ ਕੀਤਾ। ਇਹ ਵਸਿਆ ਕਦੇ 97 ਤੋਂ ਲੈ ਕੇ ਕਿੰਨੇ ਸਾਲ ਹੋ ਗਏ ਜਿਹੜੇ ਅੱਗੇ ਚੱਲ ਵੀ ਗਿਆ, 20-25 ਸਾਲ ਲੱਗਦੇ ਨੇ। ਉਹ ਬੰਦਾ ਉਹ ਜਿਹੜਾ ਤੁਸੀਂ 1000 ਗਜ ਦਾ ਪਲਾਟ ਦੇਤਾ ਬਿਨਾਂ ਡਿਵੈਲਪ ਹੋਏ ਤੇ 200 ਗਜ ਦਾ ਕਮਰਸ਼ੀਅਲ ਬਿਨਾਂ ਡਿਵੈਲਪ ਹੋਏ, ਜ਼ਮੀਨ ਉਹਦੀ ਸਾਰੀ ਉੱਥੇ ਚਲੀ ਗਈ, ਉਹ ਕੀ ਖਾਊਗਾ, ਕੀ ਖੱਟੂਗਾ, ਜਵਾਕ ਕਿੱਥੇ ਭੇਜ ਦੂਗਾ 20 ਸਾਲ ਲਈ, ਅਗਲੇ ਕੀ ਕਰੂਗਾ, ਉਹਦੇ ਕੋਲ ਉਹਦੀ ਇਨਕਮ ਕਿੱਥੇ ਗਈ, ਜਿਹੜੀ ਬਾਕੀ ਦੀ ਇਨਕਮ ਉਹਦੇ ਤੋਂ ਆਉਣੀ ਸੀ ਤੇ ਬਾਕੀ ਦੀਆਂ ਚੀਜ਼ਾਂ ਨੇ ਉਹ ਜਾਣਗੀਆਂ ਕਿੱਥੇ? ਤੇ ਇਸੇ ਢੰਗ ਦੇ ਨਾਲ ਜਿਹੜੀ ਤੁਸੀਂ ਇਹ ਗੱਲਾਂ ਕਰ ਰਹੇ ਹੋ ਕਿ ਉਦੋਂ ਬਾਅਦ ਡਿਵੈਲਪ ਹੋਊਗਾ, ਫੇਰ ਉਹ ਇਹਨਾਂ ਨੇ ਜੋੜ ਲਾ ਲਿਆ, ਉਹਦਾ ਗੁਣਾ ਕਰ ਲਿਆ ਕਿ ਉੱਥੇ 30,000 ਰੁਪਏ ਗਜ ਹੋਊਗਾ ਰਿਹਾਇਸ਼ੀ ਪਲਾਟ, 60,000 ਰੁਪਏ ਗਜ ਹੋਊਗਾ ਕਮਰਸ਼ੀਅਲ। ਹੁਣ ਇਹਦੇ ਚ ਤਾਂ ਅਪ ਡਾਊਨ ਆਉਂਦੇ ਹੀ ਰਹਿੰਦੇ ਨੇ ਰੀਅਲ ਐਸਟੇਟ ਦੇ ਵਿੱਚ ਤਾਂ, ਕਦੇ ਘੱਟ ਕਦੇ ਵੱਧ ਕਦੇ ਕਿਸੇ ਟਾਈਪ ਦੇ। ਤੇ ਇਦੋਂ ਵੀ ਇਲਾਵਾ ਹੁਣ ਜੇ ਆਪਾਂ ਗੱਲ ਕਰਦੇ ਹਾਂ ਉਜਾੜੇ ਦੀ, ਪੰਜਾਬ ਦੀ ਖੇਤੀ ਦਾ ਉਜਾੜਾ ਜਿਹੜੀਆਂ ਨੇ 2-3 ਫਸਲੀ ਜ਼ਮੀਨਾਂ ਨੇ ਕਰਕੇ, ਇਹ ਕਿਹੜਾ ਪੰਜਾਬ ਰੰਗਲਾ ਬਣੂਗਾ ਤੇ ਕਿਹੜਾ ਉਸ ਲੈਵਲ ਦੇ ਉੱਤੇ। ਇਦੋਂ ਪਹਿਲਾਂ ਸਰਵੇ ਨੇ ਜਿਨ੍ਹਾਂ ਲੋਕਾਂ ਦੀਆਂ ਜ਼ਮੀਨਾਂ ਅਕਵਾਇਰ ਹੋਈਆਂ ਨੇ, ਗਰੀਬ ਬੰਦੇ ਨੇ, ਕਿਸਾਨੀ ਦਾ ਬਹੁਤ ਬੜਾ ਹਿੱਸਾ ਇਹੋ ਜਿਹਾ ਜਿਹਦੇ ਕੋਲ ਜੇ ਜ਼ਮੀਨ ਹੈਗੀ ਤਾਂ ਆਪਦੀ ਰੋਜੀ ਰੋਟੀ ਉੱਥੋਂ ਚਲਾਈ ਜਾਂਦਾ, ਉਹਦੇ ਕੋਲ ਕੋਈ ਸਕਿੱਲ ਨਹੀਂ ਹੈ ਵਪਾਰ ਕਰਨ ਦੀ, ਕੋਈ ਹੋਰ ਸਕਿੱਲ ਨਹੀਂ ਹੈ ਕਿ ਹੋਰ ਚੀਜ਼ਾਂ ਕਰ ਜਾਊਗਾ। ਜੇ ਉਹਦੇ ਕੋਲ ਉਹ ਸਕਿੱਲ ਨਹੀਂ ਹੈ ਹੋਰ ਧੰਦਾ ਕਰਨ ਦੀ, ਪੁਰਾਣਾ ਉਹਨਾਂ ਦਾ ਉਹਦਾ ਖੋਹ ਲਿਆ ਜਿਹੜਾ ਉਹਨੂੰ ਆਉਂਦਾ ਹੈ, ਤਾਂ ਉਹ ਨਵਾਂ ਕਿੱਥੇ ਲੈ ਕੇ ਜਾਊ? ਇੱਕ ਸਰਵੇ ਕਰਾਇਆ ਸੀਗਾ ਫਾਰਮਰ ਕਮਿਸ਼ਨ ਨੇ ਪੰਜਾਬ ਵਾਲੇ ਨੇ ਕਿ ਜਿਹੜੇ ਮੋਹਾਲੀ ਤੇ ਇਰਦ ਗਿਰਦ ਜ਼ਮੀਨਾਂ ਵੇਚ ਗਏ, ਜਿਨ੍ਹਾਂ ਦੀ ਅਕਵਾਇਰ ਕਰ ਲਈਆਂ, ਉਹ ਬੰਦੇ ਕਿੱਥੇ ਗਏ ਨੇ, ਕਿੰਨੇ ਕੁ ਐਡਜਸਟ ਹੋ ਗਏ, ਕੀ ਗੱਲ। ਹੁਣ ਮੋਹਾਲੀ ਵਾਲਿਆਂ ਨੇ ਤਾਂ ਕਈ ਵਾਰ ਇਹ ਕਰ ਲਿਆ ਸੀ, ਕੁਝ ਨੇ ਜਾ ਕੇ ਮਾਨਸਾ ਲੈ ਲਈ, ਬਠਿੰਡੇ ਲੈ ਲਈ, ਨਾਭੇ ਲੈ ਲਈ, ਅੱਗੇ ਥੋੜਾ ਥੋੜਾ ਕਿਉਂਕਿ ਇੱਥੇ ਰੇਟ ਵੱਧ ਮਿਲ ਗਿਆ, ਕੁਛ ਨੇ ਲੈ ਲਈ। ਉਹ ਰਿਪੋਰਟ ਕਹਿੰਦੀ ਹੈ ਜੀ ਹਾਂ ਉੱਥੇ ਉੱਥੇ ਅਸੀਂ ਗਏ ਆ, ਕਾਫੀ ਬੰਦਿਆਂ ਨੇ ਐਡਜਸਟ ਹੋ ਗਏ। ਪਰ ਅਗਲੀ ਉਸ ਜਿਹੜੀ ਸਟੱਡੀ ਸੀ, ਅਗਲਾ ਪੱਖ ਉਹਦੇ ਚ ਲਿਆ ਹੀ ਨਹੀਂ ਗਿਆ ਕਿ ਜਿਹੜੇ ਉਹ ਮਾਨਸਾ ਬਠਿੰਡੇ ਵਾਲੇ ਅੱਗੇ ਉੱਜੜ ਗਏ ਉਹਨਾਂ।